ਇਹ ਰੂਲ ਬਣਿਆ ਛਲਾਂਗਾ ਕਰੀਏ ਹੌਲੀ ਹੌਲੀ ਖੇਡ ਚ ਸੁਧਾਰ ਹੋਊਗਾ ਚਾਰ ਬੰਦੇ ਸਾਡੇ ਨਾਲ ਤਾਂ ਹੀ ਜੁੜਨੇ ਸਾਡਾ ਆਪਸ ਦੇ ਵਿੱਚ ਜੇ ਪਿਆਰ ਹੋਊਗਾ ਜੇ ਕੋਈ ਅੱਗੇ ਲੱਗ ਤੁਰਿਆ ਤਾਂ ਸਾਥ ਦੇ ਹੀ ਦਾ ਖਿੱਚਣੀਆਂ ਲੱਤਾਂ ਬਹੁਤ ਮਾੜੀ ਗੱਲ ਆ ਤੁਸੀਂ ਫੋਲੋ ਕਰੋ ਆਪਣਾ ਫਰਜ਼ ਮੰਨ ਕੇ ਉਹਨਾਂ ਹਰ ਇੱਕ ਮਸਲੇ ਦਾ ਕੀਤਾ ਹੱਲਾ ਇਸ ਬੁੱਕਾਂ ਉੱਤੇ ਪਾਉਣ ਵਿਦਵਾਨ ਪੋਸ਼ਟਾਂ ਕਹਿੰਦੇ ਅਸਲੋ ਕੋਈ ਮੁੱਦੇ ਉੱਤੇ ਗੱਲ ਨਹੀਂ ਹੋਈ ਵੈਕੇ ਇਸਾਂ 'ਤੇ ਜਹਿਲ ਸੀ ਨਾ ਭਰੇ ਪਏ ਆ ਦੁੱਖ ਇਹੋ ਆ ਕੇ ਉਹਨਾਂ ਦੀ ਕੋਈ ਚੱਲ ਨਹੀਂ ਹੋਈ ਕੁਝ ਗੱਲਾਂ ਜੱਗ ਚਾਹਰ ਨਾਲ ਜਾਣ ਗੀਤਾਂ ਪਰ ਗੱਲਾਂ ਹੋਈਆਂ ਮਾਂ ਜ਼ਰੂਰ ਏ ਯਕੀਨ ਰੱਖਿਓ ਪੱਕਾ ਸੋਡਾ ਵੀ ਸੁਣਾਗੇ ਗੱਲਾਂ ਸਰ ਮੱਥੇ ਆ ਜੇ ਕੋਈ ਚੰਗਾ ਰੂਲ ਹੋਇਆ ਤਾਂ ਜ਼ਰੂਰ ਦੱਸਿਓ ਸਹਿਮਤੀ ਬਾਜੀ ਦੀ ਲਾਓ ਪੰਚਾਇਤ ਦੀ ਰੌਲਾ ਬਾਜੀ ਉੱਤੇ ਪੈਜੂ ਇਹ ਸਵਾਲ ਨਹੀਂ ਕੋਈ ਰੌਲੇ ਆਪ ਦੇ ਤੇ ਗੁੱਸੇ ਕੱਢਦੇ ਕਮੇਟੀ ਤੇ ਸਾਡੇ ਆਪਣੇ ਵੀ ਬੰਦਿਆਂ ਦਾ ਹਾਲ ਨਹੀਂ ਕੋਈ ਕਈ ਨਿੱਕੀ ਨਿੱਕੀ ਗੱਲ ਸੱਟ ਦੇ ਕਮੇਟੀ ਤੇ ਕਹਿੰਦੇ ਬੇਦੀ ਨਹੀਂ ਕਮੇਟੀ ਜਿਵੇਂ ਹੁੰਦੀ ਨਹੀਂ ਆ ਅੰਨੇ ਅਕਲਾਂ ਤੋਂ ਰੋਹ ਵੀ ਆ ਕੇ ਏਦਾਂ ਮਾਰਦੇ ਜਿਵੇਂ ਇਹਨਾਂ ਕੋਈ ਕਮੇਟੀ ਲਈ ਤਨਖਾਹ ਬੰਨੀ ਆ ਗੁੱਸੇ ਕਿਨੇ ਪੁੱਲੋਪਲਾ ਸੋਚੋ ਖੇਡਦਾ ਹਰ ਹੱਥ ਵਿੱਚ ਰੂਲਾਂ ਵਾਲਾ ਕੈਦਾ ਹੋਊਗਾ ਆ ਗੱਲ ਆਖਿਆ ਚੰਨੀ ਨੇ ਭਾਵੇਂ ਲੈ ਲੋ ਲੈ ਕੇ ਆ ਰੂਲ ਬਣਿਆ ਦਾ ਸਾਨੂੰ ਬਹੁਤ ਫਾਇਦਾ ਹੋਊਗਾ ਆ ਗੱਲ ਆਖਿਆ ਚੰਨੀ ਨੇ ਭਾਵੇਂ ਲੈ ਲੋ ਲੈ ਕੇ ਆ ਰੂਲ ਬਣਿਆ ਦਾ ਸਾਨੂੰ ਬਹੁਤ ਫਾਇਦਾ ਹੋਊਗਾ